ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਵੀਰੋ, ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੜ੍ਹ ਪ੍ਰਭਾਵਿਤ ਲੋਕਾਂ ਦੀ ਤਨ ਮਨ ਧਨ ਦੇ ਨਾਲ ਆਪਣੀ ਲੀਡਰਸ਼ਿਪ ਨੂੰ ਨਾਲ ਲੈ ਕੇ ਔਰ ਵਰਕਰਾਂ ਦੇ ਸਾਰੇ ਵਰਕਰਾਂ ਨੂੰ ਨਾਲ ਲੈ ਕੇ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਤਨ ਮਨ ਧਨ ਨਾਲ ਸੇਵਾ ਕਰ ਰਹੇ ਆ, ਆ ਜਿਹੜਾ ਹਰਪ੍ਰੀਤ ਸਿੰਘ ਦਿੱਲੀ ਨਾਲ ਯਾਰੀ ਰੱਖਣ ਵਾਲਾ ਇਨਸਾਨ ਹੈ, ਇਹ ਆਪ ਖੁਦ ਦਸ ਸਾਲ ਜਿਹੜਾ ਸਿੱਖ ਕੌਮ ਦੀ ਉਸ ਮਹਾਨ ਪਦਵੀ ਦੇ ਉੱਤੇ ਰਹਿ ਕੇ ਇਹ ਗੱਲ ਭਲੀ ਭਾਂਤ ਜਾਣਦਾ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਪੈਸਾ ਹੈ, ਉਹ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਲੀਡਰ ਇਸ ਤਰ੍ਹਾਂ ਨਹੀਂ ਵਰਤ ਸਕਦਾ, ਕਿਉਂਕਿ ਉਹ ਖੁਦ ਦਸ ਸਾਲ ਉੱਥੇ ਰਿਹਾ ਔਰ ਉਹਨੂੰ ਇਹ ਗੱਲ ਦਾ ਪਤਾ ਹੈ ਕਿ ਕੜਾਹ ਪ੍ਰਸ਼ਾਦ ਤੱਕ ਦੀ ਜਿਹੜੀ ਪਰਚੀ ਵੀ ਹੁੰਦੀ ਆ, ਆਪਾਂ ਉਹ ਵੀ ਲੈਂਦੇ ਆ, ਕਿਉਂਕਿ ਚਾਹੇ ਦਸ ਰੁਪਏ ਦਾ ਚਾਹੇ ਪੰਜ ਸੌ ਰੁਪਏ ਦਾ, ਉਹ ਸਾਰੀ ਰਸੀਦ ਦਿੱਤੀ ਜਾਂਦੀ ਹੈ। ਔਰ ਉਸ ਤੋਂ ਅੱਗੇ ਜੇ ਆਪਾਂ ਕੋਈ ਦਾਨ ਪੁੰਨ ਉੱਥੇ ਕਰਦੇ ਆ ਜਾ ਕੇ, ਆਪਾਂ ਕਿਸੇ ਵੀ ਤਰ੍ਹਾਂ ਦੀ ਰਸਦ ਜਾਂ ਕੋਈ ਛੋਟੀ ਮੋਟੀ ਚੀਜ਼ ਵੀ ਉੱਥੇ ਜਿਹੜੀ ਆਪਾਂ ਦੇਣੀ ਹੈ ਹਰਿਮੰਦਰ ਸਾਹਿਬ, ਉਹਦੀ ਬਕਾਇਦਾ ਤੌਰ ਤੇ ਉਹ ਆਪਾਂ ਨੂੰ ਰਸੀਦ ਦਿੰਦੇ ਆ ਵੀ ਇੰਨੇ ਕਿੱਲੋ ਆਹ ਦਿੱਤਾ, ਇੰਨੇ ਕਿੱਲੋ ਆਹ ਦਿੱਤਾ। ਹਰ ਚੀਜ਼ ਆ ਜਿਹੜੀ ਆਡਿਟ ਹੁੰਦਾ ਬਕਾਇਦਾ ਸ਼੍ਰੋਮਣੀ ਕਮੇਟੀ ਦਾ ਔਰ ਬਜਟ ਤਿਆਰ ਹੁੰਦਾ ਸ਼੍ਰੋਮਣੀ ਕਮੇਟੀ ਦਾ। ਅਗਰ ਐਸਜੀਪੀਸੀ ਨੇ ਕਿਸੇ ਦੀ ਮਦਦ ਕਰਨੀ ਹੈ, ਕੋਈ ਕੈਂਸਰ ਪੀੜਤ ਹੈ ਜਾਂ ਜਿਸ ਤਰ੍ਹਾਂ ਹੁਣ ਹੜ੍ਹ ਪ੍ਰਭਾਵਿਤ ਲੋਕ ਹੈ ਜਾਂ ਕੋਈ ਸਿੱਖ ਨੌਜਵਾਨ ਆ, ਉਹਨਾਂ ਨੂੰ ਵਜ਼ੀਫਾ ਦੇਣਾ, ਉਹ ਸਾਰੇ ਦਾ ਸਾਰਾ ਪੰਜ ਪੰਜ ਪੈਸੇ ਆ ਜਿਹੜੇ ਉਹ ਮਤਲਬ ਬੈਂਕ ਦੇ ਥਰੂ ਜਿਹੜੀ ਉਹ ਸੇਵਾ ਵੀ ਦਿੱਤੀ ਜਾਂਦੀ ਹੈ। ਔਰ ਜੇ ਇਸ ਤਰ੍ਹਾਂ ਹੋਵੇ, ਆਪਾਂ ਸਾਰੇ ਪਿੰਡਾਂ ਵਿੱਚ ਰਹਿਣ ਵਾਲੇ ਆ, ਆਪਣੇ ਪਿੰਡਾਂ ਵਿੱਚ ਜ਼ਿਆਦਾਤਰ ਪੰਜਾਬ 'ਚ ਰਹਿੰਦੇ ਆ, ਗੁਰਦੁਆਰਾ ਸਮਾਨ ਹੈਗੇ ਆ, ਔਰ ਹਰਿਆਣਾ ਜਿਵੇਂ ਰਾਜਸਥਾਨ ਹੈ, ਉੱਥੇ ਜਿਹੜਾ ਮੰਦਰ ਮਸਜਿਦਾਂ ਹੈਗੀਆਂ, ਹਰ ਜਿਹੜੀ ਜਗ੍ਹਾ ਹੈ ਉਹ ਧਾਰਮਿਕ ਜਗ੍ਹਾ ਦੀ ਇੱਕ ਕਮੇਟੀ ਬਣਦੀ ਹੈ। ਇਹ ਨਹੀਂ ਕਿ ਜਿਹੜਾ ਮਰਜ਼ੀ ਉੱਥੋਂ ਟੋਕਰੇ ਭਰ ਕੇ ਨੋਟਾਂ ਦੇ ਜਿਹੜਾ ਲੈ ਜਾਵੇ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਹੀ ਸਾਫ਼ ਨੀਤ ਇਨਸਾਨ ਹੈ ਔਰ ਉਹ ਆਪਣਾ ਦਸਵੰਧ ਕੱਢਦੇ ਆ। ਨਾਲ ਇਹ ਹੈ ਵੀ ਪਾਰਟੀ ਦੇ ਵਿੱਚ ਜਿਹੜਾ ਉਹ ਪੰਜ ਸਾਲ ਜਿਹੜਾ ਉਹਨਾਂ ਨੇ ਪੰਜਾਬ ਦੀ ਸੇਵਾ ਕੀਤੀ ਹੈ, ਉਹਨਾਂ ਦੇ ਲੀਡਰ, ਉਹਨਾਂ ਦੇ ਵਰਕਰ ਉਹਨਾਂ ਦੇ ਉੱਤੇ ਅਥਾਹ ਜਿਹੜਾ ਹੈਗਾ ਵਿਸ਼ਵਾਸ ਤੇ ਪਿਆਰ ਉਹਨਾਂ ਨੂੰ ਕਰਦੇ ਆ, ਇਸ ਕਰਕੇ ਜਿਹੜੀ ਇਹ ਸੇਵਾ ਚੱਲ ਰਹੀ ਹੈ। ਹੁਣ ਜਿਸ ਤਰ੍ਹਾਂ ਪੰਜ ਸੌ ਟਰੱਕ ਚਾਰੇ ਦਾ, ਫੋਗਿੰਗ ਮਸ਼ੀਨਾਂ, ਡੀਜ਼ਲ ਦਿੱਤਾ, ਕੈਸ਼ ਦੇਈ ਜਾਂਦੇ ਆ, ਇਹ ਚੀਜ਼ਾਂ ਤਾਂ ਦਿੱਤੀਆਂ ਦਿੱਤੀਆਂ। ਜਿਸ ਤਰ੍ਹਾਂ ਹੁਣ ਉਹਨਾਂ ਨੇ ਲੱਖ ਏਕੜ ਲਈ ਕਿਹਾ ਵੀ ਮੈਂ ਜਿਹੜਾ ਬੀਜ ਦਾ ਪ੍ਰਬੰਧ ਕਰਕੇ ਦਿਆਂਗਾ, ਉਹ ਬੀਜ ਦਾ ਹੁਣ ਜਿਸ ਤਰ੍ਹਾਂ ਭਗਵੰਤ ਮਾਨ ਹੈ ਤਵਾ ਲਾਉਣਾ ਸ਼ੁਰੂ ਕਰਤਾ, ਉਨੇ ਦਿਨ ਉੱਥੇ ਪਿਆ ਰਿਹਾ, ਆ ਕੇ ਕਹਿਤਾ ਜੀ ਉਹ ਕਿਹੜਾ ਸਰਟੀਫਾਈਡ ਹੋਊਗਾ, ਇਹ ਫਲਾਨਾ ਉਹ ਵੀ ਆ ਵੀ ਹੋਊਗਾ। ਇਹ ਵੀ ਗਰੰਟੀ ਹੈ ਵੀ ਜਿਹੜਾ ਬੀਜ ਲਿਆ ਜਾਏਗਾ ਉਹ ਸਾਰੇ ਦਾ ਸਾਰਾ ਸਰਟੀਫਾਈਡ ਔਰ ਬਿੱਲ ਦੇ ਉੱਤੇ ਬੀਜ ਲਿਆ ਜਾਊਗਾ। ਔਰ ਹੁਣੇ ਤੋਂ ਹੀ ਲੀਡਰਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ। ਜਿਸ ਤਰ੍ਹਾਂ ਅੱਜ ਹੀ ਮੈਂ ਇੱਥੇ ਕੁਦਰਤੀ ਮੈਂ ਮਿਲ ਕੇ ਆਇਆ ਸੀਗਾ ਉੱਥੇ ਰੋਜੀ ਜੀ ਵੀ ਆਏ ਹੋਏ ਸਨ ਸਰਦਾਰ ਪਰਮਬੰਸ ਸਿੰਘ ਬੰਟੀ ਰੋਮਾਣਾ ਸਾਹਿਬ ਦੇ ਘਰ, ਤੇ ਔਰ ਉਹਨਾਂ ਨੇ ਇਸੇ ਹੀ ਏਰੀਏ 'ਚ ਫੇਰ ਜਾਣਾ ਹੈ। ਤੇ ਉਹ ਕਹਿੰਦੇ ਜੀ ਅਸੀਂ ਇਸ ਤਰ੍ਹਾਂ ਲਿਸਟਾਂ ਤਿਆਰ ਕਰ ਰਹੇ ਹਾਂ ਵੀ ਕਿਹੜੇ ਏਰੀਏ 'ਚ ਕਿਹੜੇ ਲੋਕਾਂ ਨੂੰ ਕਿਸ ਤਰ੍ਹਾਂ ਦਾ ਬੀਜ ਚਾਹੀਦਾ, ਔਰ ਜਿਹੜੇ ਉੱਥੋਂ ਦੇ ਹੋਰ ਜਿਹੜੇ ਗਰੀਬ ਹੈ ਲੋਕ ਹੈ, ਉਹਨਾਂ ਨੂੰ ਵੈਸੇ ਜਿਹੜਾ ਵੀ ਕਣਕ, ਆਟਾ, ਜਿਸ ਤਰ੍ਹਾਂ ਦੀ ਵੀ ਕੋਈ ਲੋੜ ਹੈ, ਉਹ ਸਾਰੀ ਉਹ ਤਿਆਰ ਲਿਸਟਾਂ ਕਰ ਰਹੇ ਆ। ਸੋ ਹੁਣ ਇਹਨਾਂ ਦੇ ਹੋਰ ਤਾਂ ਪੱਲੇ ਕੁਛ ਨਹੀਂ, ਕਿਉਂਕਿ ਸਰਕਾਰ ਦੇ ਵਿੱਚ ਇਹ ਬੈਠਾ। ਜੇ ਇਹ ਹੁਣ ਸਹੀ ਬੰਦੇ ਵਾਲੀ ਗੱਲ ਕਰੇ, ਜਿਸ ਤਰ੍ਹਾਂ ਇਹ ਕਹਿੰਦਾ ਹੁੰਦਾ ਸੀ ਕਿ ਗਰਦੌਰੀ ਕਰਨ ਦੀ ਕੋਈ ਲੋੜ ਨਹੀਂ, ਜਦੋਂ ਕੋਈ ਇਸ ਤਰ੍ਹਾਂ ਦਾ ਜਿਹੜਾ ਹੈਗਾ ਆਫਤ ਆ ਗਈ, ਗਰਦੌਰੀਆਂ ਹੁੰਦੀਆਂ ਰਹਿਣਗੀਆਂ, ਮੈਂ ਜਿਹੜਾ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾ ਦਿਆਂਗਾ। ਹੁਣ ਤੁਹਾਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਵੀ ਉਹ ਲੋਕਾਂ ਦਾ ਕੀ ਹਾਲ ਹੋਇਆ। ਪਿੰਡਾਂ 'ਚ ਜਾ ਕੇ ਜਦੋਂ ਪਤਾ ਲੱਗਦਾ ਵੀ ਉਹ ਧਾਹਾਂ ਮਾਰ ਕੇ ਲੋਕ ਰੋਂਦੇ ਆ, ਕੀ ਤੇਰੀ ਜਿਹੜੀ ਹੁਣ ਖਜ਼ਾਨੇ ਦੀ ਜਿਹੜੀ ਚਾਬੀ ਹੈ ਉਹ ਗੁੰਮ ਹੋਈ ਹੈ? ਪੰਜਾਹ ਪੰਜਾਹ ਹਜ਼ਾਰ ਰੁਪਈਆ ਤੇਰਾ ਫਰਜ਼ ਬਣਦਾ ਕਿ ਕਿਸਾਨਾਂ ਦੇ ਜਿਹੜਾ ਖਾਤੇ 'ਚ, ਬੇਸ਼ੱਕ ਉਹ ਕੱਚੀਆਂ ਜ਼ਮੀਨਾਂ, ਬੇਸ਼ੱਕ ਉਹ ਗਰਦੌਰੀ ਵਾਲੀਆਂ ਜ਼ਮੀਨਾਂ, ਉਹਨਾਂ ਦੇ ਖਾਤਿਆਂ ਦੇ ਵਿੱਚ ਉਹ ਪੈਸਾ ਜਾਣਾ ਚਾਹੀਦਾ, ਕਿਉਂਕਿ ਜਿਸ ਤਰ੍ਹਾਂ ਦਾ ਇਹ ਨੁਕਸਾਨ ਹੋ ਗਿਆ, ਉਹਨਾਂ ਨੇ ਕਈ ਜਿਵੇਂ ਆਂਦੇ ਪੀੜ੍ਹੀਆਂ ਤੱਕ ਹੈ ਇਹ ਇਹਦੀ ਭਰਪਾਈ ਨਹੀਂ ਹੁੰਦੀ। ਕੁਛ ਇਲਾਕਾ ਤਾਂ ਤੇਈ 'ਚ ਪਹਿਲਾਂ ਹੀ ਡੁੱਬਿਆ ਸੀ। ਫਿਰ ਇੱਕ ਹੋਰ ਬੇਨਤੀ ਮੈਂ ਕਰਦਾ, ਜੇ ਕਿਤੇ ਇਹਨਾਂ ਦਿੱਲੀ ਦੇ ਦਲਾਲ ਲੋਕਾਂ ਦੇ ਆਖੇ ਲੱਗ ਕੇ ਕਿਤੇ ਦੋ ਹਜ਼ਾਰ ਸਤਾਈ 'ਚ ਆਪਾਂ ਹੋਰ ਗਲਤੀ ਕਰ ਬੈਠੇ, ਕੋਈ ਵੀ ਸਰਕਾਰ ਹੋਰ ਬਣਾ ਬੈਠੇ ਜਿਨ੍ਹਾਂ ਦੇ ਉੱਤੇ ਦਿੱਲੀ ਦਾ ਛਿੱਤਰ ਕਾਇਮ ਹੈ, ਤਾਂ ਇਹ ਜਿਹੜੇ ਹੁਣ ਇਹਨਾਂ ਨੂੰ ਪਤਾ ਲੱਗ ਗਿਆ, ਇਹ ਜਿਹੜੇ ਡੈਮ ਹੈ, ਇਹ ਆਪਾਂ ਨੂੰ ਵੀ ਪਤਾ ਵੀ ਪਾਣੀ ਇਕੱਠਾ ਕਰਕੇ ਜਿਹੜਾ ਇਹ ਗਾਂਹ ਵਰਤਣ ਲਈ ਦਿੰਦੇ ਆ। ਪਰ ਹੁਣ ਇਹਨਾਂ ਨੇ ਜਿਸ ਤਰ੍ਹਾਂ ਹੁਣ ਇਸ ਤਰੀਕੇ ਹੁਣ ਜਿਹੜਾ ਪਾਣੀ ਜਿਹੜਾ ਇਸ ਵਾਰੀ ਛੱਡਿਆ, ਉਹ ਰੋਮਾਣਾ ਸਾਹਿਬ ਸਾਰਾ ਉਹਦਾ ਡਾਟਾ ਜਿਹੜਾ ਉਹ ਵੀ ਲਈ ਫਿਰਦੇ ਆ, ਔਰ ਉਹ ਮੇਰਾ ਖਿਆਲ ਟਾਈਮ ਨਹੀਂ ਲੱਗ ਰਿਹਾ ਉਹਨਾਂ ਨੂੰ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਗੇ। ਜਿਸ ਤਰ੍ਹਾਂ ਦੁਲਟ ਸਾਹਿਬ ਨੇ ਵੀ ਦੱਸਿਆ ਵੀ ਇਹਨਾਂ ਨੇ ਡੈਮਾਂ ਨੂੰ ਇੰਨਾ ਮਤਲਬ ਉੱਪਰ ਤੱਕ ਲੈ ਗਏ ਔਰ ਇੱਕੇਦਮ ਪਾਣੀ ਛੱਡਿਆ। ਜਿਹੜਾ ਪਾਣੀ ਡੇਲੀ ਰਿਲੀਜ਼ ਕਰਨਾ ਹੁੰਦਾ ਉਹ ਬਿਲਕੁਲ ਨਹੀਂ ਕਰਿਆ, ਔਰ ਇਹਨਾਂ ਨੇ ਪੰਜਾਬ ਨੂੰ ਇਸ ਤਰ੍ਹਾਂ ਡੋਬਿਆ। ਔਰ ਇਹਨਾਂ ਨੂੰ ਇਹ ਵੀ ਸੀ ਵੀ ਹੁਣ ਪੰਜਾਬ ਦੀ ਬਾਂਹ ਜਿਹੜੀ ਕਿਸੇ ਨੇ ਨਹੀਂ ਫੜਨੀ ਔਰ ਪੰਜਾਬ ਰੁੜ੍ਹ ਜਾਵੇਗਾ, ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਇੱਕ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਔਰ ਐਸਜੀਪੀਸੀ ਦੀਆਂ ਟੀਮਾਂ ਜਿਹੜੀਆਂ ਆਪਦੇ ਲੈਵਲ ਤੇ ਲੱਗੀਆਂ, ਸਿੱਖ ਕੌਮ ਦੀ ਜਿਹੜੀ ਜਥੇਬੰਦੀ ਹੈ, ਇਹ ਐਂ ਪੰਜਾਬ ਨੂੰ ਨਾ ਤਾਂ ਭੁੱਖਾ ਮਰਨ ਦੇਵੇਗੀ, ਨਾ ਹੀ ਇਹਨਾਂ ਦਾ ਜਿਹੜਾ ਇਹ ਨੁਕਸਾਨ ਹੈ ਇਹ ਉਹ ਜਰੇਗੀ। ਇਹ ਸਾਰੇ ਦੀ ਸਾਰੀ ਭਰਪਾਈ ਹੈ ਜਿਹੜੀ ਇਹ ਕਰਨਗੇ। ਬਾਕੀ ਹੁਣ ਤੁਸੀਂ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਇਓ। ਅਗਰ ਆ ਹੁਣ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਹੁੰਦੀ, ਜ਼ਰੂਰਤ ਨਹੀਂ ਸੀ ਦਿੱਲੀ ਦੀ ਕਿ ਇਸ ਤਰ੍ਹਾਂ ਪੰਜਾਬ ਨੂੰ ਉਹ ਡੋਬ ਦਿੰਦਾ। ਇਹ ਹੁਣ ਬੈਠਾ ਰਿਹਾ, ਝਾਕੀ ਗਿਆ, ਉਹ ਆਪਦੇ ਹਿਸਾਬ ਦੇ ਨਾਲ ਉਹਨਾਂ ਨੇ ਨਾਲੇ ਮਜ਼ਾਕ ਕੀਤੇ। ਆਪਾਂ ਵੀਡੀਓ ਵੀਡੀਓ ਦੇ ਵਿੱਚ ਦੇਖਦੇ ਹਾਂ ਵੀ ਆਪ ਮਜ਼ਾਕ ਕਰ ਰਹੇ ਸੀਗੇ ਵੀ ਛੱਡ ਦਿਓ ਪਾਣੀ ਤੇ ਇਹਨਾਂ ਦਾ ਵੇਖੋ ਹੁਣ ਤਮਾਸ਼ਾ ਕੀ ਬਣਦਾ। ਸੋ ਭਰਾਵੋ, ਮੇਰੀ ਇੱਕੋ ਬੇਨਤੀ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਅਜਿਹਾ ਇਨਸਾਨ ਹੈ ਜਿਹੜਾ ਪੰਜਾਬ ਦੀ ਬਾਂਹ ਫੜ ਸਕਦਾ ਔਰ ਪੰਜਾਬ ਨੂੰ ਦਿੱਲੀ ਤੋਂ ਬਚਾ ਸਕਦਾ। ਬੇਸ਼ੱਕ ਉਹਨਾਂ ਦਾ ਬੀਜੇਪੀ ਨਾਲ ਜਿਹੜਾ ਪਿਛ ਰਿਹਾ ਪਿਛਲੇ ਸਮੇਂ ਅਲਾਇੰਸ ਰਿਹਾ, ਉਹਨਾਂ ਨੇ ਇਹ ਨਹੀਂ ਸੀ ਵੀ ਬੀਜੇਪੀ ਉਹਨਾਂ ਨੂੰ ਅੱਖ ਕੱਢ ਕੇ ਜਾਂ ਅੱਖਾਂ ਕੱਢ ਕੇ ਕੋਈ ਕੰਮ ਕਰਵਾ ਲੇ। ਉਹਨਾਂ ਨੇ ਪੰਜਾਬ ਦੀ ਬਿਹਤਰੀ ਲਈ ਜੋ ਕੀਤਾ, ਕਿਉਂਕਿ ਉਹ ਕਾਂਗਰਸ ਨਾਲ ਤਾਂ ਇਕੱਠੇ ਹੋ ਹੀ ਨਹੀਂ ਸਕਦੇ, ਜਿੱਥੇ ਹੁਣ ਮਾਵਾਂ ਭੈਣਾਂ ਕੀ ਕੁਛ ਮੁਕਾਬਲੇ ਹੋਏ ਕਿਸ ਤਰ੍ਹਾਂ ਆਪਾਂ ਦੇਖਦੇ ਹਾਂ, ਉਹਨਾਂ ਨਾਲ ਤਾਂ ਉਹ ਰਲ ਹੀ ਨਹੀਂ ਸੀ ਸਕਦੇ। ਔਰ ਇਹਨਾਂ ਨਾਲ ਵੀ ਜੇ ਰਲੇ, ਇਸ ਤਰੀਕੇ ਨਹੀਂ ਰਲੇ ਵੀ ਜਿਵੇਂ ਇਹ ਹੁਣ ਲੰਮਾ ਵਿਸ ਜਾਂਦਾ ਉਹਨਾਂ ਮੂਹਰੇ। ਉਹ ਤਾਂ ਸਗਾ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਉਹ ਬਾਦਲ ਸਾਹਿਬ ਦਾ ਸਗਾ ਜਿਹੜਾ ਸਤਿਕਾਰ ਕਰਦੀ ਸੀ। ਔਰ ਮੈਂ ਇਹੀ ਬੇਨਤੀ ਕਰਦਾ ਕਿ ਭਰਾਵੋ, ਹੁਣ ਅਜਿਹੀ ਗਲਤੀ ਨਾ ਕਰ ਲਿਓ, ਤਾਂ ਕਿ ਜਿਹੜਾ ਬਾਦਲ ਸਾਹਿਬ ਆਉਣ ਉਹ ਪੱਕੇ ਬੰਨ੍ਹ ਕੰਕਰੀਟ ਦੇ ਜਿਹੜੇ ਬੰਨ੍ਹ ਕੇ ਪੰਜਾਬ ਨੂੰ ਜਿਹੜਾ ਇਸ ਆਫਤ ਤੋਂ ਬਚਾ ਲੈਣ, ਕਿਉਂਕਿ ਆਉਣ ਵਾਲੇ ਸਮਿਆਂ ਵਿੱਚ ਜਿਹੜਾ ਪਤਾ ਨਹੀਂ ਕਿਹੋ ਜਿਹਾ ਟਾਈਮ ਆਉਣਾ। ਅੱਜ ਆਪਾਂ ਨੂੰ ਇਸ ਲੀਡਰ ਦੀ ਲੋੜ ਹੈ ਤਾਂ ਕਿ ਇਹ ਪੱਕੇ ਬੰਨ੍ਹ ਬੰਨ੍ਹ ਕੇ ਪੰਜਾਬ ਹੈ ਜਿਹੜਾ ਇਸ ਪਾਸੋਂ ਬਿਲਕੁਲ ਸੁਰੱਖਿਅਤ ਹੋ ਜਾਵੇ ਔਰ ਉਹਨਾਂ ਦੇ ਬੈਠਿਆਂ ਇਸ ਤਰ੍ਹਾਂ ਦੇ ਹੜ੍ਹ ਆਉਣ ਦੀ ਸੰਭਾਵਨਾ ਜਿਹੜੀ ਉਹ ਵੈਸੇ ਨਹੀਂ ਰਹੇਗੀ, ਕਿਉਂਕਿ ਜਦੋਂ ਪਾਣੀ ਨੂੰ ਆਪਾਂ ਨਾਲ ਦੀ ਨਾਲ ਰਿਲੀਜ਼ ਕਰਾਂਗੇ ਤਾਂ ਇਸ ਤਰ੍ਹਾਂ ਦਾ ਜਿਹੜਾ ਕੋਈ ਮਾਹੌਲ ਨਹੀਂ ਬਣੇਗਾ। ਇੰਨੀਆਂ ਹੀ ਬੇਨਤੀਆਂ ਕਰਦਿਆਂ ਹੋਇਆਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।